ਜਿਹੜਾ ਕੋਈ ਬੰਦਾ ਬੇਰੁਜ਼ਗਾਰ ਆ, ਅੱਜ ਗੱਲਬਾਤ ਉਹਦੇ ਨਾਲ ਹੋਣੀ ਆ ਤੇ ਉਹਨੂੰ ਐਂ ਕਹਿ ਸਕਦੇ ਆ ਕਿ ਉਹ ਰੋਟੀ ਪੈ ਸਕਦਾ ਬੰਦਾ ਤੁਹਾਡੇ ਇਸ ਦੇਖਣ ਦੇ ਨਾਲ, ਤੁਹਾਡੇ ਇਸ ਗੱਲ ਸ਼ੇਅਰ ਕਰਨ ਦੇ ਨਾਲ। ਤੇ ਰੁਜ਼ਗਾਰ ਦੇਣਾ ਮੈਂ ਕਹਿੰਦਾ ਅੱਜ ਦੇ ਜ਼ਮਾਨੇ 'ਚ ਸਭ ਤੋਂ ਵੱਡਾ ਪੁੰਨ ਵਾਲੀ ਗੱਲ ਆ। ਸਾਡੇ ਨਾਲ ਸੁਖਵਿੰਦਰ ਸਿੰਘ ਜੀ ਨੇ। ਬਾਈ ਜੀ ਸਤਿ ਸ੍ਰੀ ਅਕਾਲ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਚੜ੍ਹਦੀ ਕਲਾ, ਠੀਕ ਠਾਕ ਹੋ ਜੀ?
ਚੜ੍ਹਦੀ ਕਲਾ ਜੀ।
ਤੇ ਮੋਟਾ ਜਿਹਾ ਦੱਸਦਾ, ਪੰਜਾਬ driving ਸਕੂਲ ਹੈ ਕਿੱਥੇ? ਅਸੀਂ ਨਵਾਂ ਸ਼ਹਿਰ ਦੇ ਵਿੱਚ ਆ। ਬਾਈ ਜੀ ਗੱਲ ਹੈਗੀ ਓ, ਡੰਪ ਟਰੱਕ ਵੀ ਹੈਗਾ ਤੁਹਾਡੇ ਕੋਲੇ, JCB ਵੀ ਹੈਗੀ ਆ, ਤੇ ਉਹ ਦੂਜੇ ਨੂੰ ਕੀ ਕਹਿੰਦੇ ਆ?
ਹਾਂਜੀ, ਬਿਲਕੁਲ ਜੀ, JCB ਜੀ।
ਫੋਰਕ ਲੈਫਟ
ਇਹਨੂੰ ਫੋਰਕਲਿਫਟਰ ਮਸ਼ੀਨ ਕਹਿੰਦੇ ਆ ਜੀ, ਮੈਂ ਇੰਟਰੋਡਿਊਸ ਕਰਾ ਦਿੰਦਾ।
ਜੀ। ਆਜੋ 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 ਆਜੋ
ਸਾਡੇ ਕੋਲ ਜਿਵੇਂ ਕਿ ਫੋਰਕਲਿਫਟਰ ਮਸ਼ੀਨ ਹੈ ਜੀ।
ਜੀ।
ਤੁਸੀਂ ਦੇਖਿਆ ਹੋਣਾ ਕਿ ਅਕਸਰ ਇੰਡਸਟਰੀ ਦੇ ਵਿੱਚ, ਫੈਕਟਰੀਆਂ ਦੇ ਵਿੱਚ ਮਾਲ ਲਾਹੁਣਾ, ਲੱਦਣਾ ਕਰਨਾ, ਉਹ ਸਾਰਾ ਕੁਝ।
ਟਰਾਲਿਆਂ 'ਚ ਲੱਦਣ ਦੇ ਕੰਮ ਆਉਂਦਾ।
ਹਾਂਜੀ, ਔਰ ਇਹਦੀ ਬਾਹਰਲੇ ਮੁਲਕਾਂ 'ਚ ਵੀ ਬਹੁਤ ਡਿਮਾਂਡ ਆ, ਤੇ ਮੈਂ ਸਮਝਦਾ ਜੇ ਕੋਈ ਬੱਚਾ ਇਹਨੂੰ ਸਿੱਖ ਲਵੇ ਤੇ ਉਹ ਲੇਬਰ ਕਰਨੇ ਤੋਂ ਬਚ ਜਾਏਗਾ।
ਮੈਂ ਤੁਹਾਨੂੰ ਮੋਟੀ ਜੀ ਗੱਲ ਦੱਸ ਦਿਆਂ, ਇਹਨਾਂ ਦੇ ਭਾਅ ਵੀ ਬਹੁਤ ਭਾਅ ਸੈਰੀ ਆ।
ਹਾਂਜੀ,
ਜਿਵੇਂ ਤੁਸੀਂ ਆ ਮੰਨ ਕੇ ਇਹਨੂੰ ਸਿਖਾਉਣ 'ਚ ਕਿੰਨਾ ਕੁ ਟਾਈਮ ਲੱਗਦਾ ਹੋਊਗਾ?
ਇਹਨੂੰ 15 ਕੁ ਦਿਨ ਦਾ ਕੋਰਸ ਹੁੰਦਾ ਜੀ।
15 ਦਿਨ ਦਾ ਕੋਰਸ ਆ।
ਹਾਂਜੀ, ਬਿਲਕੁਲ। 15 ਦਿਨ ਲਈ ਜੇ ਸਟੂਡੈਂਟ ਸਾਡੇ ਕੋਲ ਲਗਾਤਾਰ ਆ ਜਾਵੇ, ਅਸੀਂ ਇਹਦੇ ਵਿੱਚ ਇਹਨੂੰ ਮਾਹਰ ਬਣਾ ਦਾਂਗੇ ਔਰ ਇਹਦੀ ਟੈਕਨੀਕਲ ਜਾਣਕਾਰੀ, ਸਰਵਿਸ, ਮੇਨਟੇਨੈਂਸ, ਬੰਦਾ ਮਾਰ ਨਹੀਂ ਖਾਏਗਾ।
ਕਿੰਨੇ ਕੁ ਪੈਸੇ ਲੱਗਣਗੇ ਜੇ 15 ਦਿਨਾਂ 'ਚ?
ਕੋਈ ਗੱਲ ਨਹੀਂ ਜੀ, ਇਹਦੀ ਕੋਈ 12,000 ਰੁਪਏ ਫੀਸ ਆ ਸਾਰੀ।
ਸਾਰੀ 12,000 ਫੀਸ ਆ। ਤੇ ਮੈਨੂੰ ਜਿੱਥੋਂ ਤੱਕ ਮੈਨੂੰ ਇੰਡੀਆ ਦਾ ਮੈਨੂੰ ਹਿਸਾਬ ਕਿਤਾਬ ਘੱਟ ਆ, ਮੋਟਾ ਜਿਹਾ ਮੈਂ ਤੁਹਾਨੂੰ ਦੱਸ ਦਿੰਦਾ ਵੀ 15 ਤੋਂ 25,000 ਰੁਪਈਆ ਦਾ ਮਹੀਨਾ ਲੈਂਦਾ ਹੀ ਹੋਊ ਬੰਦਾ, ਕਮਾ ਸਕਦਾ, ਅਰਨ ਕਰ ਸਕਦਾ।
ਬੜੇ ਆਰਾਮ ਨਾਲ ਜੀ, ਇਸ ਤੋਂ ਘੱਟ। ਔਰ Harbhej ਜੀ, ਹੋਰ ਵੀ ਮੈਂ ਦੱਸਦਾ, ਜੇ ਕੋਈ ਦੂਰੋਂ ਬੰਦਾ ਆ ਰਿਹਾ ਹੈਗਾ, ਅਸੀਂ ਉਹਨੂੰ ਰਿਹਾਇਸ਼ ਦਾ ਇੰਤਜ਼ਾਮ ਬਿਲਕੁਲ ਇਸ 12,000 ਰੁਪਏ ਦੇ ਵਿੱਚ, ਕੋਈ ਐਕਸਟਰਾ ਪੈਸੇ ਨਹੀਂ। ਔਰ ਸਾਡਾ ਸਕੂਲ ਗਵਰਨਮੈਂਟ ਅਪਰੂਵਡ, ISO certified ਆ, ਬਕਾਇਦਾ ਸਰਟੀਫਿਕੇਟ ਵੀ ਬਣੂਗਾ। ਔਰ ਜਿਹੜਾ ਬੱਚਾ ਸਿੱਖ ਜਾਂਦਾ ਮਾਹਰ, ਉਹਦੀ ਵੀਡੀਓ ਵੀ ਅਸੀਂ ਆਪਣੀ ਵੈਬਸਾਈਟ 'ਤੇ ਪਾ ਸਕਦੇ ਹਾਂ।
ਵੀ ਇਹ ਕੰਮ ਵਾਲਾ ਬੰਦਾ ਤੇ ਭਾਈ ਨੂੰ ਲੈ ਜਾਓ ਜਿੱਥੇ ਲੋੜ ਆ।
ਹਾਂਜੀ, ਉਹ ਕਿਤੇ ਵੀ ਆਪਣਾ ਚੈੱਕ ਐਂਡ ਵੈਰੀਫਾਈ ਕਰ ਸਕਦਾ ਹੈ ਕਿ ਜੀ ਇਹਨੂੰ ਇਹ ਕੰਮ ਕਰਦਾ ਹੋਇਆ। ਅੱਜ ਕੱਲ੍ਹ ਤੁਹਾਨੂੰ ਪਤਾ ਕਿ ਵੀਡੀਓ ਦਾ, ਸੋਸ਼ਲ ਮੀਡੀਆ ਦਾ ਜ਼ਮਾਨਾ ਆ, ਤੇ ਉਹਦੇ ਕੰਮ ਕਰਦੇ ਦੀ ਵੀਡੀਓ ਆਪਣੀ ਦੁਨੀਆ ਵਿੱਚ ਕਿਤੇ ਵੀ ਆਪਣੀ ਇੰਟਰਵਿਊ ਕਰ ਸਕਦਾ ਉਹ।
ਹੁਣ ਤਾਂ ਦਰਸ਼ਕਾਂ ਦੇ ਮਨ 'ਚ ਸਵਾਲ ਆਉਂਦਾ ਹੋਊ ਵੀ ਇਹ ਸਰਦਾਰ ਸਾਹਿਬ ਕੌਣ ਨੇ ਵੀ ਜਿਹੜੇ ਸਿਖਾ ਰਹੇ ਨੇ। ਮਾੜਾ ਜਿਹਾ ਤੁਸੀਂ ਮੋਟਾ ਜਿਹਾ ਦੱਸ ਦਿਓ ਵੀ ਕਿਸ ਫੀਲਡ 'ਚ ਤੁਹਾਡੀ ਡਿਗਰੀ ਆ, ਪੜ੍ਹਾਈ ਆ।
ਮੈਂ ਦੱਸਦਾ ਜੀ, ਜਿਹੜਾ ਮੇਰਾ ਪਿਛੋਕੜ ਆ ਪੜ੍ਹਾਈ, ਉਹ ਮਕੈਨੀਕਲ ਇੰਜੀਨੀਅਰਿੰਗ ਦੇ ਨਾਲ ਸੰਬੰਧਿਤ ਆ, ਤੇ ਪਲੱਸ ਐਮਟੈਕ ਮੇਰੀ ਆਟੋਮੋਬਾਈਲ ਦੇ ਨਾਲ ਆ। ਤੇ ਉਸ ਤੋਂ ਬਾਅਦ ਮੈਂ ਕਈ ਸਾਲ ਕਾਲਜ ਦੇ ਵਿੱਚ, ਪੋਲੀਟੈਕਨੀਕਲ ਕਾਲਜ ਦੇ ਵਿੱਚ ਐਜ਼ ਏ ਲੈਕਚਰਰ, ਠੀਕ ਹੈ ਜੀ, ਉਹ ਸੇਵਾਵਾਂ ਨਿਭਾਈਆਂ। ਤੇ ਫਿਰ ਸਾਡਾ ਕੰਮ ਜਾਣੀ ਕਿ ਫੀਲਡ ਉਹੀ ਆ ਲਗਭਗ, ਤੇ ਇਹ ਅਸੀਂ ਇਸ ਫੀਲਡ ਵੱਲ ਆ ਗਏ।
ਰੂਪ ਬਦਲ। ਇੱਕ ਮੈਨੂੰ ਹੋਰ ਲੱਗਦਾ ਤੁਹਾਡੇ ਤੇ ਦੇਖ ਕੇ ਵੀ ਤੁਸੀਂ ਆਹ ਤਾਂ ਸਿਖਾਉਂਦੇ ਹੀ ਹੋਵੋਗੇ, ਨਾਲ ਮੈਂ ਕਹਿੰਦਾ ਅੱਧ ਪਚੱਧਾ ਦਾ ਮਿਸਤਰੀ ਬਣਾ ਦਿੰਦੇ ਹੋਵੋਗੇ।
ਹਾਂਜੀ, ਬਿਲਕੁਲ ਜੀ। ਦੇਖੋ Harbhej ਜੀ, ਜਿਹੜਾ ਗੱਡੀਆਂ ਦਾ, ਘੋੜਿਆਂ ਦਾ ਕੰਮ ਹੈਗਾ ਆ, ਇਹਦੇ ਵਿੱਚ ਅੱਧਾ ਬੰਦਾ ਮਿਸਤਰੀ ਹੋਣਾ ਚਾਹੀਦਾ ਆ, ਉਹ ਤਾਂ ਹੀ ਆਪਣੇ ਕਿਤੇ ਟਿਕਾਣੇ ਠੀਕੇ ਤੇ ਪਹੁੰਚ ਸਕਦਾ।
ਕਈ ਵਾਰੀ ਐਂ ਹੁੰਦਾ ਨਾ, ਬੰਦਾ ਮਿਸਤਰੀ ਨੂੰ ਤਾਂ ਫੋਨ ਲਾ ਲੈਂਦਾ ਨੁਕਸ ਕੀ ਆ, ਪਰ ਨੁਕਸ ਹੈ ਕੀ ਇਹ ਸਮਝਾਉਣਾ ਔਖਾ ਹੋ ਜਾਂਦਾ।
ਹਾਂਜੀ, ਤੁਸੀਂ ਪੁਰਾਣੇ ਸਮੇਂ 'ਚ ਦੇਖਿਆ ਹੋਣੇ, ਜਿਹੜੇ ਉਸਤਾਦ ਲੋਕ ਆ ਜਾਂ ਸਾਡੇ ਬਜ਼ੁਰਗ ਆ, ਗੱਡੀਆਂ ਟਰੱਕਾਂ 'ਚ, ਉਹ ਸਾਰਾ ਮਿਸਤਰੀ ਨੂੰ ਜਾਣ ਤੋਂ ਪਹਿਲਾਂ ਹੀ ਉੱਥੇ ਦੱਸਦੇ ਵੀ ਆਹ ਨੁਕਸ ਆ ਬਈ, ਆਹ ਕਰਦੇ।
ਹਾਂ, ਸਿੱਧਾ ਉੱਥੇ ਪਹੁੰਚ।
ਔਰ ਉਹ ਚੀਜ਼ ਜਿਹੜੀ ਤਕਨੀਕੀ ਹੈ ਨਾ, ਬਰੀਕੀ, ਉਹ ਬਹੁਤ ਜ਼ਰੂਰੀ ਆ। ਅੱਜ ਦੀ ਡੇਟ 'ਚ ਬਹੁਤ ਸਾਰੇ ਹੋਰ ਵੀ ਸਕੂਲ ਕੰਪੀਟੀਟਿਵ, ਉਹ ਸਿਖਾ ਤਾਂ ਦੇਣਗੇ ਤੁਹਾਨੂੰ ਗੇਅਰ ਲਾਉਣਾ, ਸਟੀਅਰਿੰਗ ਫੜਨਾ, ਪਰ ਉਹ ਬਰੀਕੀਆਂ ਦੇ ਨਾਲ ਜਿਹੜੀ ਮਸ਼ੀਨਰੀ ਦੇ ਵਿੱਚ ਕਈ ਤਰ੍ਹਾਂ ਦੇ ਫਾਲਟ ਆ ਜਾਂ ਰਸਤੇ 'ਚ ਤੁਸੀਂ ਕੋਈ ਔੜ ਫੋੜ ਕਰਕੇ ਲਿਆ ਸਕਦੇ ਹੋ ਆਪਣੇ ਟਿਕਾਣੇ ਤੇ, ਉਹ ਚੀਜ਼ਾਂ ਵੀ ਜਾਣੂ ਕਰਾਉਣੀਆਂ ਬਹੁਤ ਜ਼ਰੂਰੀ ਆ।
ਇੱਕ ਮੈਂ ਆਹ ਹੋਰ ਦੇਖਦਾ ਆ ਲੈਫਟ ਹੈਂਡ ਸਾਈਡ, ਇਹ ਤਾਂ ਮੈਂ ਕਹਿੰਦਾ ਸਿੱਧੀ ਤੁਸੀਂ ਕੈਨੇਡਾ ਵਾਲੀ ਟ੍ਰੇਨਿੰਗ ਹੀ ਦੇਈ ਜਾਂਦੇ ਹੋ ਬੰਦਿਆਂ ਨੂੰ।
ਹਾਂਜੀ, ਬਿਲਕੁਲ ਜੀ।
ਆਹ ਲੈ ਲੈਫਟ ਹੈਂਡ ਸਾਈਡ ਦਿੱਤਾ ਹੋਇਆ ਸੀ। ਇਹ ਬਾਈ ਜੀ ਕਾਹਦੇ ਵਾਸਤੇ? ਇਹ ਵੀ ਉਸ ਟ੍ਰੇਨਿੰਗ ਦਾ ਹੀ ਹਿੱਸਾ ਤੁਹਾਡੀ ਦਾ?
ਇਹ ਮੈਂ ਤੁਹਾਨੂੰ ਦੱਸਦਾ ਜੀ, ਬਿਲਕੁਲ ਜੀ, ਇਹ ਹਿੰਦੁਸਤਾਨ ਦੇ ਵਿੱਚ ਪਹਿਲੀ ਵਾਰ ਹੈ ਜੀ ਇਹ ਐਫਰਟ ਕਿ ਅਸੀਂ ਲੈਫਟ ਹੈਂਡ ਡਰਾਈਵ ਦੇ ਉੱਤੇ ਵੀ ਬੱਚਿਆਂ ਨੂੰ ਟ੍ਰੇਨਿੰਗ ਦੇਵਾਂਗੇ। ਤੁਸੀਂ ਦੇਖਿਆ ਹੋਣਾ ਕਿ ਅਲੱਗ-ਅਲੱਗ ਮੁਲਕਾਂ ਦੇ ਵਿੱਚ ਕਿਤੇ ਲੈਫਟ ਹੈਂਡ ਹੈ ਤੇ ਕਿਤੇ ਰਾਈਟ ਹੈਂਡ ਹੈ, ਤੇ ਸਾਡੇ ਹਿੰਦੁਸਤਾਨ ਦੇ ਵਿੱਚ ਲੈਫਟ ਹੈਂਡ ਤੇ ਗੱਡੀਆਂ ਚੱਲਦੀਆਂ ਤੇ ਸਟੀਅਰਿੰਗ ਰਾਈਟ ਤੇ ਹੁੰਦਾ, ਸਭ ਨੂੰ ਪਤਾ ਆ।
ਜੀ। ਜੀ।
ਤੇ ਇੱਥੋਂ ਜਿਹੜੇ ਵੀ ਆਪਣੇ ਵੀਰ ਸਿੱਖ ਕੇ ਜਾਂਦੇ ਆ, ਸਟੂਡੈਂਟ ਸਿੱਖ ਕੇ ਜਾਂਦੇ, ਉਹਨਾਂ ਨੂੰ ਜਦੋਂ ਜਸਟ ਇੱਕਦਮ ਦੂਜੇ ਮੁਲਕ ਦੇ ਵਿੱਚ ਡਰਾਈਵ ਕਰਨੀ ਪੈਂਦੀ ਆ ਜਾਂ ਟ੍ਰੇਨਿੰਗ, ਉਹਨਾਂ ਨੂੰ ਹੈਜ਼ੀਟੇਸ਼ਨ ਥੋੜ੍ਹਾ ਜਿਹਾ ਉਹ ਹੁੰਦਾ ਆ। ਤੇ ਜੇ ਕੋਈ ਬੱਚਾ ਇੱਥੋਂ ਲੈਫਟ ਤੇ ਰਾਈਟ ਦੋਨਾਂ ਦੀ ਕਰਕੇ ਜਾਂਦਾ, ਫਿਰ ਉਹਦਾ ਉਹ ਭੁਲੇਖਾ ਖਤਮ ਹੋ ਜਾਂਦਾ।
ਹਾਂ ਬਈ ਇੱਧਰੋਂ ਆ ਗਈ, ਇੱਧਰੋਂ ਆ ਗਈ। ਨਾ ਤੇ ਬਾਕੀ ਤਜਰਬਾ ਦਰਸ਼ਕ ਉਮਰ ਦੇ ਹਿਸਾਬ ਨਾਲ ਆਉਣਾ। ਆਪਣੇ ਕੋਲੇ ਟਰੱਕ ਕਿੰਨੇ ਕਾ?
ਬਿਲਕੁਲ ਜੀ। ਮੈਂ ਤੁਹਾਨੂੰ ਦੱਸਦਾ ਜੀ, ਜਿਵੇਂ ਇਹ ਫੋਰਕਲਿਫਟ ਮੈਂ ਤੁਹਾਨੂੰ ਦੱਸਿਆ, ਇਹਦੇ ਨਾਲ ਹੀ ਸੰਬੰਧਿਤ ਇੱਕ ਹੋਰ ਮਸ਼ੀਨ ਹੈਗੀ high reach truck.
High reach truck.
High reach truck North India ਦੇ ਵਿੱਚ ਪਹਿਲੀ ਵਾਰ ਆ ਸਾਡੇ ਕੋਲ ਟ੍ਰੇਨਿੰਗ। ਇਸ ਤੋਂ ਇਲਾਵਾ ਬੈਂਗਲੌਰ ਜਾਂ ਬੰਬੇ ਉਸ ਸਾਈਡ ਆ।
ਜੀ
ਠੀਕ ਹੈ ਜੀ, ਉਹਦੀ ਲੱਗਦਿਆਂ ਦੀ ਸੈਲਰੀ 40 ਤੋਂ 50,000, 35,000 ਇਸ ਤਰੀਕੇ ਨਾਲ ਇੰਡੀਆ ਦੇ ਵਿੱਚ ਹੀ ਲੱਗ ਜਾਂਦੀ ਹੈ।
ਬਿਲਕੁਲ।
ਠੀਕ ਹੈ ਜੀ। ਤੇ ਐਵੇਂ ਹੀ ਆ ਲੈਫਟ ਹੈਂਡ ਡਰਾਈਵ ਸਾਡੇ ਕੋਲ ਘੋੜਾ, ਜਿਹਨੂੰ ਘੋੜਾ ਗੱਡੀ ਕਹਿੰਦੇ ਆ।
ਘੋੜਾ ਕਹਿ ਦਿੰਦੇ ਆ।
ਠੀਕ ਹੈ, ਟਰੱਕ ਟ੍ਰੇਲਰ ਇਹਦਾ ਸਹੀ।
ਬਾਕੀ ਸਾਰੀ ਪਾਰਕਿੰਗ ਵਗੈਰਾ ਸਾਰਾ ਕੁਝ ਤੁਸੀਂ ਸਿਖਾਉਂਦੇ ਹੋ।
ਹਾਂ ਹਾਂ, ਤੇ ਇਹ ਐਕਸਾਵੇਟਰ ਮਸ਼ੀਨ ਹੈ ਜੀ।
ਆਓ ਇੱਧਰ ਚੱਲ ਗਏ।
ਹਾਂਜੀ, ਇਹਦੀ ਅਰਬ ਕੰਟਰੀਆਂ ਦੇ ਵਿੱਚ ਲਗਭਗ ਸਾਰੇ ਮੁਲਕਾਂ 'ਚ ਹੀ ਇਹ ਚੀਜ਼ ਦੀ ਬੜੀ ਤੇ
ਲੈ ਹਾਂ ਬਿਲਕੁਲ, ਇਹ ਤਾਂ ਹੁਣ ਆਪਣੇ ਇੰਡੀਆ 'ਚ ਹੀ ਮੈਨੂੰ ਲੱਗਦਾ ਕੰਮ ਮੁੱਕਦਾ ਨਹੀਂ ਬਾਈ ਜੀ, ਜੇ ਹਿਸਾਬ ਤੇ ਸੜਕਾਂ ਵਾਲਾ ਕੰਮ ਚੱਲੀ ਜਾਂਦੇ ਆ, ਇਹ ਮੁੱਕਣਾ ਨਹੀਂ ਗਾ, ਪਟ ਪਟ ਸਿੱਟੀ ਤੁਰੇ ਆਉਣੇ ਆ ਇਹਨਾਂ ਨੇ।
ਹਾਂਜੀ, ਨਹੀਂ ਇਹ ਕੰਮ ਮੁੱਕਣਾ ਨਹੀਂ ਜੀ, ਇਹ ਨਹੀਂ। ਹਾਂ, ਤੇ ਇਸੇ ਤਰ੍ਹਾਂ ਇਹ ਡੰਪ ਟਰੱਕ ਹੋ ਗਿਆ ਜੀ।
ਆਹ ਡਰੰਪ ਹੋ ਗਿਆ ਇੱਧਰਲੇ ਪਾਸੇ,
ਹਾਂਜੀ, ਟਿੱਪਰ ਜਿਹਨੂੰ ਕਹਿੰਦੇ ਆ, ਟਿੱਪਰ ਵੀ ਕਹਿ ਦਿੰਦੇ ਆ।
ਟਿੱਪਰ ਵੀ ਕਹਿ ਦਿੰਦੇ ਆ।
ਤੇ ਉਹ ਗੱਡੀ ਸਾਡੀ ਇੱਕ ਜਿਹੜੀ ਚੱਲ ਰਹੀ ਆ।
ਆਹ ਟ੍ਰਾਇਲ ਚੱਲ ਰਿਹਾ।
ਹਾਂਜੀ
ਆਜੋ ਇੱਧਰ ਚੱਲਦੇ ਜਾਂਦੇ ਆ। ਤੇ ਫਿਰ ਤੁਸੀਂ ਦੱਸਦੇ ਸੀਗੇ ਅਰਬ ਤੋਂ ਵੀ ਆਪਣੇ ਕੋਲੇ ਐਕਸਪਰਟ ਹੈਗੇ ਨੇ।
ਹਾਂਜੀ, ਸਾਡੇ ਕੋਲ ਜਿਹੜੇ ਅਰਬ ਕੰਟਰੀਆਂ ਤੋਂ ਵੀ ਹੈਗੇ ਆ। ਸੋ ਅਲੱਗ-ਅਲੱਗ ਮਸ਼ੀਨਰੀ ਦੇ ਹਿਸਾਬ ਨਾਲ ਸਾਡੇ ਕੋਲ ਟ੍ਰੇਨਰ ਜਿਹੜੇ ਐਕਸਪਰਟ ਹੈਗੇ ਆ, ਜਿਵੇਂ ਟਰੱਕ ਟ੍ਰੇਲਰ ਤੇ ਐਕਸਪਰਟ ਹੈਗੇ ਆ, ਐਕਸਾਵੇਟਰ ਅਰਥ ਮੂਵਿੰਗ ਮਸ਼ੀਨਰੀ ਇਹਨੂੰ ਕਹਿੰਦੇ ਆ, ਇਸ ਤੇ ਐਕਸਪਰਟ ਹੈਗੇ ਆ। ਸੋ ਸਪੈਸ਼ਲੀ ਸਾਡਾ ਕਾਰ ਦਾ ਵੀ ਚੱਲਦਾ।
ਹੁਣ ਮੈਂ ਕਹਿੰਦਾ ਵੀ ਆ ਮੱਥਾ ਟੇਕੀ ਜਾਂਦੇ ਆ, ਹੁਣ ਚਲਾਉਣਗੇ ਸ਼ੁਰੂ ਕਰਨਗੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਉਹ ਮੇਨ ਐਕਸਪਰਟ ਲੱਗਦੇ ਆ ਮੈਨੂੰ ਅਰਬ ਵਾਲੇ,
ਆਓ ਅਰਬ ਵਾਲੇ ਜੀ, ਰਵਿੰਦਰਪਾਲ ਜੀ।
ਰਵਿੰਦਰਪਾਲ ਜੀ।
ਹਾਂ,
ਠੀਕ ਆ। ਤੇ ਇੱਧਰ ਸਟੂਡੈਂਟਸ ਨੇ ਕੁਛ?
ਇਹ ਕੁਝ ਸਟੂਡੈਂਟ ਨੇ ਜੀ, ਇਹ ਸਿੱਖਣ ਵਾਲੇ ਜਿਹੜੇ ਬੱਚੇ ਆਏ ਹੋਏ ਆ, ਇਹਨਾਂ ਦੀ ਵਾਰੀ ਸਿਰ।
ਆਜੋ ਠੀਕ। ਹੋਰ ਵੀਰੇ ਕਿਵੇਂ ਹੋ?
ਸਿੱਖ ਕੇ ਕਿ ਸਿੱਖ ਰਹੇ ਹੋ? ਸਿੱਖ ਰਹੇ ਹੋ। ਹੋਰ ਵੀਰੇ ਕੀ ਹਾਲ ਨੇ? ਠੀਕ ਆ। ਕਿਵੇਂ ਆ? ਵਧੀਆ ਸਿਖਾਉਂਦੇ ਆ? ਹੋਰ ਚੜ੍ਹਦੀ ਕਲਾ? ਕੀ ਸਿੱਖਣ ਆਏ ਸੀ?
ਮੈਂ ਟਰਾਲਾ ਵੀਰੇ।
ਟਰਾਲਾ। ਉਹ ਬੱਬੂ ਮਾਨ ਦਾ ਗਾਣਾ ਲਾਉਣ ਦੀ ਰੀਝ ਹੋਣੀ ਆ ਹਨਾ, ਟਰਾਲੇ ਵਾਲਾ ਗਾਣਾ, ਫਿਰ ਉਹ ਤੇ ਟਰਾਲੇ ਦੀ ਚੰਗਾ ਲੱਗੂਗਾ। ਠੀਕ ਆ ਗੱਲਬਾਤ। ਫਿਰ ਆਹ ਟਰੱਕ ਤੇ ਸਿਖਾਉਂਦੇ ਰਹਿੰਦੇ ਹੋ?
ਹਾਂਜੀ।
ਤੇ ਇਦੋਂ ਬਿਨਾਂ ਕੋਈ ਫੀਲਡ 'ਚ ਵੀ ਲਿਜਾਂਦੇ ਹੋ ਕਿਤੇ ਹੋਰ ਵੀ ਬਾਹਰ ਕੇ ਜਾਂ ਜਸਟ ਇੱਥੇ ਸਰ ਜਾਂਦਾ?
ਨਹੀਂ, ਦੇਖੋ, ਜਿਹੜਾ ਟਰੱਕ ਟ੍ਰੇਲਰ ਦੀ ਟ੍ਰੇਨਿੰਗ ਹੁੰਦੀ ਹੈ, ਐਕਸਪਰਟ ਲੈਵਲ ਦੀ ਹੁੰਦੀ ਹੈ। ਇਹਦੇ ਵਿੱਚ ਜ਼ਿਆਦਾਤਰ ਦੇਖੋ parallel parking, dock, reverse, straight, L back, LA dock, ਇਸ ਤਰ੍ਹਾਂ ਦੀਆਂ ਪਾਰਕਿੰਗ ਵਗੈਰਾ ਦੀ ਹੁੰਦੀ ਆ। ਲੋਡ ਪੈਣ ਤੇ ਅਸੀਂ ਔਨ ਰੋਡ ਵੀ ਲੈ ਕੇ ਜਾਂਦੇ ਆ। ਜੇ ਔਨ ਰੋਡ ਦੀ ਲੋੜ ਹੋਵੇ ਤੇ ਔਨ ਰੋਡ ਵੀ ਸਾਡੀਆਂ ਗੱਡੀਆਂ ਜਾਂਦੀਆਂ।
ਤੇ ਜਿਹੜੀ ਇਹ ਏਅਰ ਬ੍ਰੇਕਸ ਵਗੈਰਾ ਦਾ ਚੈੱਕ ਕਰਨ ਦਾ ਸਿਸਟਮ?
ਹਾਂ, ਇਹ ਮੈਂ ਸਪੈਸ਼ਲ Harbhej ਜੀ ਦੱਸਦਾ ਕਿ ਜਿਵੇਂ ਤੁਸੀਂ ਦੇਖਿਆ ਹੋਣਾ ਕਿ ਆਪਣੇ ਕੈਨੇਡਾ, US ਜਾਂ ਯੂਰਪੀਅਨ ਕੰਟਰੀਆਂ ਦੇ ਵਿੱਚ ਇੱਕ ਥਿਊਰੀ ਟੈਸਟ ਹੁੰਦਾ। ਥਿਊਰੀ ਟੈਸਟ ਤੋਂ ਬਾਅਦ ਉਹਨਾਂ ਦਾ ਇੱਕ ਰੋਡ ਟੈਸਟ ਹੁੰਦਾ ਔਰ ਪਲੱਸ ਇੱਕ ਉੱਥੇ ਏਅਰ ਬ੍ਰੇਕ ਦਾ ਸਪੈਸ਼ਲੀ ਹੁੰਦਾ ਵੀ ਏਅਰ ਬ੍ਰੇਕ ਤੁਸੀਂ ਸਕੂਲ ਤੋਂ ਕਰਨੀ ਆ ਤੇ ਉਹ ਸਰਟੀਫਿਕੇਟ ਦਿੰਦੇ ਆ, ਫਿਰ ਉਹ ਇੰਡੋਰਸ ਹੁੰਦੀ ਆ ਤੇ ਉਸ ਤੋਂ ਬਿਨਾਂ ਲਾਇਸੈਂਸ ਨਹੀਂ ਮਿਲਦਾ। ਅਸੀਂ ਇੱਥੇ ਸਪੈਸ਼ਲੀ ਮੈਂ ਤੁਹਾਡੇ ਦਰਸ਼ਕਾਂ ਨੂੰ ਦੱਸ ਦੇਣਾ ਚਾਹੁੰਦਾ ਕਿ ਸਪੈਸ਼ਲੀ ਏਅਰ ਬ੍ਰੇਕ ਦਾ ਸਾਡੇ ਕੋਲ ਪੂਰਾ ਪ੍ਰਬੰਧ ਆ। ਅਸੀਂ ਏਅਰ ਬ੍ਰੇਕ ਤਕਨੀਕੀ ਤੌਰ ਤੇ ਪੂਰੀ ਉਹਦੀ ਸਿਖਲਾਈ ਦਿੰਦੇ ਹਾਂ।
ਇੱਕ ਨਾ ਮੈਂ ਹੋਰ ਤੁਹਾਡਾ ਫਾਇਦਾ ਦੱਸਦਾ।
ਹਾਂਜੀ,
ਰੁਜ਼ਗਾਰ ਇੰਡੀਆ 'ਚ ਤਾਂ ਹੈਗਾ ਹੀ ਹੈਗਾ, ਟਰੱਕ,ਟਰਾਲਾ ਜੋ ਵੀ ਸਿੱਖੋਗੇ, JCB ਹਨਾ, ਉਹ ਆਪਾਂ ਰਹਿ ਗਏ ਸੀ।
ਬਿਲਕੁਲ ਜੀ। ਜੀ ਹਾਂ,
ਇਦੋਂ ਬਿਨਾਂ ਇੱਥੇ ਟ੍ਰੇਨਿੰਗ ਲਈ ਦਾ ਫਾਇਦਾ ਇਹ ਆ, ਸਾਰਾ 15,000 ਰੁਪਏ ਚਾਰਜ ਕਰ ਦਿਓ ਮੈਕਸਿਮਮ, ਟਰੱਕ ਰਿਹਾਇਸ਼ ਵੀ ਆ।
ਲਗਭਗ ਇੰਨਾ, ਇਹਦੇ ਵਿੱਚ ਰਿਹਾਇਸ਼ ਵੀ।
ਤੇ ਉੱਥੇ ਆਪਾਂ ਚਾਰਜ ਕਰੀਏ ਇੱਕ ਘੰਟੇ ਦਾ ਗੱਡੀ ਦਾ, ਕਾਰ ਦੀ ਗੱਲ ਕਰਾਂ ਮੈਂ, 90 ਕੁ ਕਾਰ ਦੇ ਲੈਂਦੇ ਆ ਉਹ, 50 ਕੁ ਲੈਂਦੇ ਆ।
ਜੀ।
ਮੈਂ ਕਹਿੰਦਾ ਵੀ 12-13 ਹਜ਼ਾਰ ਰੁਪਈਆ ਤੋਂ ਇੱਕ ਘੰਟੇ 2 ਘੰਟੇ ਚ ਲੈ ਲੈਂਦੇ ਇੰਡੀਆ ਦੇ ਹਿਸਾਬ ਦੇ ਡਾਲਰਾਂ 'ਚ।
ਹੋਰ ਵੀ ਹੈ ਸਰ ਇੱਕ ਪ੍ਰੋਬਲਮ, ਇੱਥੇ ਤੁਸੀਂ ਆਪਣੇ ਐਨਵਾਇਰਮੈਂਟ ਦੇ, ਆਪਣੇ ਮੁਲਕ ਦੇ ਵਿੱਚੋਂ ਤੁਹਾਨੂੰ ਲੈਂਗੁਏਜ ਬੈਰੀਅਰ ਕੋਈ ਨਹੀਂ। ਉੱਥੇ ਕਈ ਵੇਲੇ ਤੁਹਾਨੂੰ ਕੋਈ ਇੰਗਲਿਸ਼ ਇੰਸਟ੍ਰਕਟਰ ਜਾਂ ਉਸ ਮੁਲਕ ਦਾ ਉਹ ਤੁਹਾਡਾ ਜਿੰਨਾ ਲੈਂਗੁਏਜ ਬੈਰੀਅਰ ਹੋ ਜਾਂਦਾ।
ਪਰ ਤੁਸੀਂ ਉਹ ਅੰਗਰੇਜ਼ੀ ਵਾਲੀ ਗੱਲ ਪੰਜਾਬੀ 'ਚ ਸਮਝਾ ਦੇਣੀ ਆ ਵੀ ਸਟਾਪ ਸਾਈਨ ਇੱਥੇ ਰੁਕਣਾ ਹੀ ਰੁਕਣਾ ਭਾਈ, ਕੰਪਲਸਰੀ ਆ 3 ਤੋਂ 4 ਸੈਕਿੰਡ।
ਹਾਂ, ਬਿਲਕੁਲ, ਰੁਕਣਾ ਹੀ ਰੁਕਣਾ। ਹਾਂਜੀ ਹਾਂਜੀ ਹਾਂਜੀ। ਉਸ ਤੋਂ ਇਲਾਵਾ ਹਰੇਕ ਵੀਕਐਂਡ ਤੇ ਸਾਡੇ ਕੋਲ ਜਿਵੇਂ ਟਰੱਕ ਟ੍ਰੇਲਰ ਦੀ ਗੱਲਬਾਤ ਚੱਲ ਰਹੀ ਆ, ਇਹਨੂੰ ਕਪਲਿੰਗ ਅਨਕਪਲਿੰਗ ਕਿਵੇਂ ਖੋਲਦੇ ਆ, ਉਹਦੇ ਲਈ ਕੀ ਸੇਫਟੀ ਨੋਰਮਸ ਹੈਗੇ ਆ, ਇਹ ਸਾਰਾ ਕੁਝ ਦੱਸਿਆ ਜਾਂਦਾ।
ਇੱਧਰ ਆ ਜਾਓ ਜੀ। ਜੀ ਬਿਲਕੁਲ
ਠੀਕ ਹੈ ਜੀ।
ਬਿਲਕੁਲ।
ਤੇ ਹੋਰ ਮੈਂ ਤੁਹਾਨੂੰ ਦੱਸਦਾ ਕਿ ਜਿਵੇਂ PTI pre trip inspection, ਤੁਸੀਂ ਕਈ ਵੇਲੇ ਸੁਣਿਆ ਹੋਣਾ ਵੀ ਗੱਡੀ ਨੂੰ ਤੋਰਨ ਤੋਂ ਪਹਿਲਾਂ ਸਵੇਰੇ ਇੱਕ ਵਾਰ ਉਹਦੀ PTI ਕੀਤੀ, ਇਨਸਪੈਕਸ਼ਨ ਦੇ ਵਿੱਚ ਉਹਦਾ ਇੰਜਨ ਆਇਲ, ਗੇਅਰ ਆਇਲ, ਉਹਦਾ ਕੂਲੈਂਟ, ਉਹਦੇ ਟਾਇਰ ਚੱਕੇ, ਸਸਪੈਂਸ਼ਨ, ਉਹਦੀਆਂ ਲਾਈਟਾਂ ਚੱਲ ਰਹੀਆਂ ਕਿ ਨਹੀਂ, ਉਹ ਸਾਰਾ ਬਕਾਇਦਾ ਰੂਟੀਨ 'ਚ ਅਸੀਂ ਰੋਜ਼ ਸਟੂਡੈਂਟ ਨੂੰ ਕਰਾਉਂਦੇ ਆ।
PTI ਇਨਸਪੈਕਸ਼ਨ ਕਰੋ ਜਿੰਨੀ ਕੁ ਹੈ। ਹਾਂ, ਇਹ ਜਿਹੜੀਆਂ ਚੀਜ਼ਾਂ ਨਾ, ਇਹ ਇੱਥੇ ਵੀ ਰੂਲ ਲਾਗੂ ਹੈਗੇ ਆ। ਇੱਥੇ ਗੱਲ ਇਹ ਆ ਕਿ ਆਪਣੇ ਬੰਦੇ ਮੰਨਦੇ ਘੱਟ ਆ।
ਮੰਨਦੇ ਨਹੀਂ ਆ।
ਜੇ ਲਾਈਟ ਗੱਡੀ ਦੀ ਖਰਾਬ ਆ, ਉਹ ਤੁਹਾਡਾ ਕਸੂਰ ਆ, ਚਲਾਨ ਆ ਉਹਦਾ ਜੋ ਵੀ ਆ।
ਹਾਂ ਹਾਂ, ਬਿਲਕੁਲ ਜੀ, ਬਿਲਕੁਲ
ਤੇ ਆਪਾਂ ਕਈ ਵਾਰੀ ਗੌਰ ਦੇ ਨਹੀਂ, ਗੌਰ ਕਰਨੀ ਬਣਦੀ ਆ। ਇੱਕ ਮੈਂ ਹੋਰ ਦਰਸ਼ਕਾਂ ਨੂੰ ਦੱਸ ਦਿਆਂ, ਆਪਾਂ ਕਈ ਵਾਰੀ ਸੋਚਦੇ ਆ ਨਾ ਵੀ ਰੂਲ ਫੋਲੋ ਨਹੀਂ ਕਰਨੇ ਤਾਂ ਇੰਡੀਆ ਹੀ ਆ।
ਜੀ।
ਜਦੋਂ ਆਪਾਂ ਇੰਸ਼ੋਰੈਂਸ ਕਰਾਉਂਦੇ ਆ, ਫੁੱਲ ਇੰਸ਼ੋਰੈਂਸ ਆ, ਤੁਹਾਡੀ ਗੱਡੀ ਦੇ ਵਿੱਚ ਕੋਈ ਉਹੋ ਜਿਹਾ ਚੱਕਰ ਚੱਲਿਆ, ਕੋਈ ਸੀਟ ਬੈਲਟ ਨਹੀਂ ਲੱਗੀ ਜਾਂ ਕੋਈ ਉਹੋ ਜਿਹਾ ਨੁਕਸ ਲੱਭ ਗਿਆ, ਤਾਂ ਤੁਹਾਨੂੰ ਉਹਦਾ ਕੁਝ ਨਹੀਂ ਮਿਲਣਾ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਅਸੀਂ ਆਪਣੀ ਥਿਊਰੀ ਕਲਾਸ ਦੇ ਵਿੱਚ ਇਹ ਚੀਜ਼ਾਂ ਸਪੈਸ਼ਲੀ ਜਾਣੋ ਵੀ ਕਿਹੜੇ ਕਿਹੜੇ ਪੇਪਰ ਗੱਡੀ ਨੂੰ ਚਲਾਉਣ ਦੇ ਲਈ ਤੁਹਾਡਾ licence, insurance, pollution, fitness certificate, ਵੀ ਕਿਹੜੇ ਕਿਹੜੇ ਡਾਕੂਮੈਂਟ ਚਾਹੀਦੇ ਆ।
ਹੂੰ
ਕੱਲ੍ਹ ਨੂੰ ਤੁਸੀਂ ਓਨਰ ਆਪਰੇਟਰ, ਮਤਲਬ ਮਾਲਕ ਵੀ ਬਣਨਾ, ਤਾਂ ਫਿਰ ਤੁਸੀਂ ਉਹ ਕਿੱਦਾਂ ਹੈਂਡਲ ਕਰਨੀਆਂ ਚੀਜ਼ਾਂ, ਕੱਲ੍ਹ ਨੂੰ ਲੋਡ ਲੈਣਾ, ਡਿਸਪੈਚ ਕਰਨਾ, ਉਹ ਸਾਰੀਆਂ।
ਜੀ, ਬਿਲਕੁਲ। ਟੈਕਨੀਕ ਦੇਖੋ, ਡਰਾਈਵਰ ਸਾਰੀ ਉਮਰ ਨਹੀਂ ਬਣਦਾ, ਇਹ ਆਖਦੇ ਆ, ਪਰ ਮੋਟਾ ਜਿਹਾ ਪਤਾ ਲੱਗਦਾ
ਹਾਂਜੀ, ਜਿਵੇਂ ਤੁਸੀਂ ਇੰਸ਼ੋਰੈਂਸ ਦੀ ਗੱਲ ਕੀਤੀ ਆ, ਦੇਖੋ ਬਹੁਤੀ ਵਾਰੀ ਸਾਡੇ ਡਰਾਈਵਰ ਇਹ ਵੀ ਇੰਸ਼ੋਰੈਂਸ ਹੋਈ ਵੀ ਆ, ਇਹ ਹੋ ਕੇ ਬੇਫਿਕਰੇ ਹੋ ਜਾਂਦੇ ਵੀ ਇੰਸ਼ੋਰੈਂਸ ਹੋਈ ਆ, ਕਲੇਮ ਸਾਨੂੰ ਮਿਲ ਜਾਣਾ।
ਜੀ।
ਪਰ ਬਹੁਤ ਸਾਰੀਆਂ ਟੈਕਨੀਕੀ ਕਈ ਵੇਲੇ ਇਹੋ ਜਿਹੇ ਫਾਲਟ ਹੁੰਦੇ ਆ, ਇੰਸ਼ੋਰੈਂਸ ਹੋਣ ਦੇ ਬਾਵਜੂਦ ਵੀ ਜੇ ਤੁਸੀਂ ਸੀਟ ਬੈਲਟ ਨਹੀਂ ਲਾਈ ਆ ਤਾਂ ਤੁਹਾਡਾ ਡਿਨਾਈ ਹੋ ਜਾਣਾ ਉਹ ਕਲੇਮ, ਠੀਕ ਹੈ।
ਹਾਂ,
ਜਾਂ ਤੁਸੀਂ ਕੋਈ ਹੋਰ ਇਹੋ ਜਿਹੀ ਗਲਤੀ ਕਰ ਲੈਂਦੇ ਆ ਜਾਂ ਹਾਂ, ਜਾਂ ਕੋਈ ਮੋਡੀਫਾਈ ਕਰ ਲੈਂਦੇ ਹੋ ਟਰੱਕ ਨੂੰ।
ਜਾਂ ਮੋਡੀਫਾਈ ਉਸ ਹਿਸਾਬ ਦਾ ਕਰ ਲਿਆ ਤੁਸੀਂ, ਜਾਂ ਟਾਇਰ ਤੁਸੀਂ ਜੋ ਮਾਨਤਾ ਤੋਂ ਬਾਹਰ ਦੇ ਪਾਤੇ, ਅਲੋਏ ਪਵਾ ਲਏ।
ਬਿਲਕੁਲ ਬਿਲਕੁਲ। ਹਾਂ, ਸੋ ਇਹ ਸਾਰੀਆਂ ਚੀਜ਼ਾਂ ਜਿਹੜੇ ਸਾਡੇ ਨਵੇਂ ਡਰਾਈਵਰ ਆ ਮੁੰਡੇ ਸਿੱਖਦੇ, ਉਹਨਾਂ ਨੂੰ ਪਹਿਲਾਂ ਹੀ ਇਹ ਸਾਰਾ ਕੁਝ ਦੱਸਿਆ ਜਾਂਦਾ।
ਤੇ ਆਪਾਂ ਗੱਲ ਕਰੀਏ, ਆਹ ਛੋਟੀਆਂ ਕਾਰਾਂ ਵੀ ਸਿਖਾਉਂਦੇ ਹੋ ਜਿਵੇਂ?
ਬਿਲਕੁਲ ਜੀ, ਬਿਲਕੁਲ ਜੀ।
ਠੀਕ ਆ, ਇਹ ਛੋਟੀਆਂ ਦਾ ਵੀ ਤੁਹਾਡੇ ਕੋਲ ਹੈਗਾ ਸਾਰਾ?
ਹਾਂਜੀ ਹਾਂਜੀ, ਸਾਡੇ ਕੋਲ LMV ਜਿਹਨੂੰ ਕਹਿੰਦੇ ਆ, LMV vehicles ਦੀ ਪੂਰੀ ਟ੍ਰੇਨਿੰਗ ਹੈਗੀ ਆ।
ਹੂੰ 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 ਜੀ
ਔਰ ਸਾਡਾ ਇੱਥੋਂ ਥੋੜ੍ਹੀ ਜਿਹੀ ਦੂਰ ਉਹਦਾ ਟਰੈਕ ਵੀ ਬਣਿਆ ਹੋਇਆ।
ਜੀ,
ਹਾਂ, ਮੈਂ ਤੁਹਾਨੂੰ ਉਹਦੀ ਦਿਖਾ ਦਾਂਗਾ।
ਉਹ ਵੀ ਆਪਾਂ ਦਿਖਾ ਦਿਆਂਗੇ।
ਹਾਂਜੀ ਹਾਂਜੀ।
JCB ਹੋ ਗਈ, ਮਤਲਬ ਕਾਫੀ ਤੁਹਾਡੇ ਕੋਲ ਮਟੀਰੀਅਲ ਹੈਗਾ ਵਾ।
ਹਾਂਜੀ, ਮੈਂ JCB ਵੀ ਦਿਖਾਉਣਾ ਜੀ।
ਸੰਦ ਸੰਦੇੜਾ ਹੀ ਬਹੁਤ ਇਕੱਠਾ ਕੀਤਾ ਆ। ਬੈਗ ਲਾ ਰਿਹਾ ਬੰਦਾ ਇੱਧਰ।
ਹਾਂਜੀ, ਇਹ
ਤੇ ਇੱਧਰ ਸਰਦਾਰ ਸਾਹਿਬ ਹੁਣਾਂ ਦਾ ਰੋਲ ਕੀ ਆ?
ਸਰਦਾਰ ਕਸ਼ਮੀਰ ਸਿੰਘ ਜੀ, ਇਹ ਸਾਡੇ ਦੇ ਨਾਲ ਸਾਡੇ ਸਕੂਲ ਦੇ ਵਿੱਚ ਐਜ਼ ਏ ਸੀਨੀਅਰ ਤੁਸੀਂ ਕਹਿ ਲਓ ਐਕਸਪਰਟ ਹੈ, ਮਿਸਤਰੀ ਆ ਇਹ।
ਜੀ ਜੀ।
ਇਹਨਾਂ ਦਾ ਬਾਹਰ ਦਾ ਵੀ ਬਹੁਤ ਤਜਰਬਾ। ਇਹ ਸਾਡੇ ਬੱਚਿਆਂ ਨੂੰ ਉਹਦੀਆਂ ਜਿਹੜੀਆਂ ਟੈਕਨੀਕਲ ਫਾਲਟਸ ਆ ਉਹ ਕਿੱਦਾਂ ਠੀਕ ਕਰਨੇ ਆ। ਫਰਜ਼ ਕਰ ਲਓ ਕਿਤੇ ਬ੍ਰੇਕਡਾਊਨ ਬ੍ਰੇਕ ਦੀ ਹੋ ਗਈ ਆ, ਇਹ ਮੈਂ ਤੁਹਾਨੂੰ ਦੱਸਿਆ ਸੀ ਕਿ ਏਅਰ ਬ੍ਰੇਕ ਆ, ਜਿਵੇਂ ਏਅਰ ਬ੍ਰੇਕ ਦੇ ਵਿੱਚ ਕਿਸੇ ਇੱਕ ਸਾਈਡ ਦਾ ਟਾਇਰ ਏਅਰ ਬ੍ਰੇਕ ਮਿਸ ਹੋ ਗਈ ਆ ਤੇ ਸਾਰੀ ਗੱਡੀ ਜਾਮ, ਫਿਰ ਤੁਸੀਂ ਘਰੇ ਕਿੱਦਾਂ ਲੈ ਕੇ ਆਉਣੀ ਆ?
ਹੂੰ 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 ਤੋ ਫਿਰ ਇਹ ਹੱਲ ਕਰਦੇ ਆ ਕਿਵੇਂ ਜੀ?
ਇਹ ਹੱਲ ਕਰਦੇ ਜਾਂ ਹੋਰ ਵੀ ਕਈ।
ਇਹ ਜੋ ਅੱਜ ਇਸ Punjab Driving school ਦੇ ਵਿੱਚ ਆਪਾਂ ਤੁਹਾਡੇ ਨਾਲ ਆਉਣ ਦੇ ਸਵਾਗਤ ਹੈ ਤੁਹਾਡਾ। ਅਸੀਂ ਜੋ ਮਕੈਨਿਕ ਦਾ ਕੰਮ ਇਹ Punjab Driving school ਦੇ ਵਿੱਚ ਹੈਗਾ, ਇਹ ਲਗਭਗ ਮੈਂ ਸਾਰਾ ਗੱਡੀਆਂ ਦਾ ਜੋ ਬੱਚਿਆਂ ਨੂੰ ਸਿਖਾਈ ਦੇਣੀ ਆ, ਬੈਟਰੀ ਦਾ ਪਾਣੀ ਦੇਖਣਾ ਆ, ਜਾਂ ਬੈਟਰੀ ਦੇ ਟਰਮੀਨਲ ਦੇ ਉੱਪਰ ਗਰਮ ਪਾਣੀ ਪਾਓਗੇ ਤਾਂ ਤੁਹਾਡੀ ਬੈਟਰੀ ਕਦੀ ਧੋਖਾ ਨਹੀਂ ਦੇਗੀ। ਤੁਹਾਡੀ ਜੇ ਸਰਵਿਸ ਕਰਾਉਣੀ ਆ, ਤੁਸੀਂ ਐਕਚੁਅਲੀ ਉਹਦਾ ਜਿਹੜਾ ਡੀਜ਼ਲ ਫਿਲਟਰ ਹੈ ਉਹ ਅਸਲੀ ਪਾਓਗੇ ਤਾਂ ਤੁਹਾਨੂੰ ਸਰਵਿਸ ਵੀ ਵਧੀਆ ਮਿਲੂਗੀ ਤੇ ਗੱਡੀ ਚੱਲਣ ਦੇ ਵਿੱਚ ਵੀ ਸਮੂਥ ਚੱਲੇਗੀ।
ਹੂੰ
ਬਾਕੀ ਬਾਈ ਚਾਂਸ ਤੁਹਾਡਾ ਕੋਈ ਟਾਇਰ ਜਾਂਦੇ ਜਾਂਦੇ ਬ੍ਰੇਕ ਹੋਲ ਜਾਂ ਬ੍ਰੇਕ ਪਾਈਪ ਫਟ ਗਿਆ, ਉਹ ਗੱਡੀ ਤੁਹਾਡੀ ਉੱਥੇ ਬ੍ਰੇਕ ਹੋ ਗਈ, ਤੁਹਾਨੂੰ ਆਉਣ ਵਾਸਤੇ ਰਾਤ ਪੈ ਗਈ ਜਾਂ ਦਿਨ ਪੈ ਗਿਆ, ਕੁਛ ਵੀ ਆ, ਉਹ ਗੱਡੀ ਘਰ ਲਿਆਉਣ ਵਾਸਤੇ ਤੁਹਾਡਾ ਜਿਹੜਾ ਉਹ ਚੱਕਾ ਆ, ਉਹ ਚੱਕੇ ਦੇ ਪਿੱਛੇ ਇੱਕ 10 ਨੰਬਰ ਦਾ ਨਟ ਹੁੰਦਾ, ਉਹ ਅੰਦਰਲੇ ਪਾਸੇ ਜਦ ਨਟ ਢਿੱਲਾ ਕਰੋਗੇ ਨਾ, ਉਹ ਪਾਈਪ ਜਿਹੜੀ ਆ ਅੰਦਰੋਂ ਬੰਦ ਕਰਕੇ ਤਾਂ ਨਟ ਨੂੰ ਟਾਈਟ ਕਰ ਦਿਓ, ਇੱਕ ਚੱਕੇ ਦੀ ਬ੍ਰੇਕ ਤੁਹਾਡੀ ਬੰਦ ਹੋ ਜਾਏਗੀ। ਬਾਕੀ ਤਿੰਨਾਂ ਚੱਕੇ ਦੇ ਉੱਪਰ ਗੱਡੀ ਤੁਹਾਡੀ ਰੋਡ 'ਤੇ ਜਿੱਥੇ ਵੀ ਘਰ ਲੈ ਜਾਣੀ ਘਰ ਲੈ ਜਾਓ, ਦਫ਼ਤਰ ਲੈ ਜਾਣੀ ਦਫ਼ਤਰ ਲੈ ਜਾਓ, ਇਹ ਹੋ ਜਾਏਗੀ।
ਲੈ ਕਿੱਡੀ ਤਕਨੀਕੀ ਗੱਲ ਆ।
ਬਾਕੀ ਜਦ ਤੁਹਾਡੀ ਗੱਡੀ ਨੇ ਦੇਖਿਆ ਵੀ ਹੁਣ ਤੁਹਾਡੀ ਗੱਡੀ ਦਾ ਬੈਲੈਂਸ ਥੋੜ੍ਹਾ ਵਿਗੜ ਰਿਹਾ, ਉਹਦੇ ਟਾਇਰ ਦੀ ਹਵਾ ਚੈੱਕ ਕਰਾਓ। ਅਗਰ ਜੇ ਹਵਾ ਦੀ ਕੋਈ ਪ੍ਰੋਬਲਮ ਹੈ ਤਾਂ ਉਹਦੀ ਅਲਾਈਨਮੈਂਟ ਚੈੱਕ ਕਰਾਓ। ਇਸੇ ਕਰਕੇ ਜੋ ਆਪਾਂ ਰੈਗੂਲੇਟਰ, ਜਿਹੜਾ ਗੱਡੀ ਦਾ ਰੈਗੂਲੇਟਰ ਹੈ, ਉਹਦੇ ਵਿੱਚ ਆਪਾਂ ਜਿਹੜਾ ਪਾਣੀ ਦੀ ਬਜਾਏ ਕੂਲੈਂਟ ਪਾਓ। ਕੂਲੈਂਟ ਦੇ ਨਾਲ ਇੱਕ ਰੈਗੂਲੇਟਰ ਤੁਹਾਡਾ ਚੋਕ ਨਹੀਂ ਹੁੰਦਾ, ਇੱਕ ਤੁਹਾਡੀ ਗੱਡੀ ਦਾ ਜਿਹੜਾ ਹੈੱਡ ਹੈ, ਹੈੱਡ ਦੇ ਵਿੱਚੋਂ ਤੁਹਾਡੇ ਨਾ ਖਾਰ ਜੰਮੂਗਾ ਅਤੇ ਨਾ ਹੈੱਡ ਗਲੂਗਾ। ਇਹ ਤੁਹਾਡੀ ਗੱਡੀ ਦੀ ਬਹੁਤ ਵੱਡੀ ਸਮੱਸਿਆ ਆ। ਬਾਕੀ ਜਦ ਤੁਸੀਂ ਗੱਡੀ ਚਲਾਉਣੀ ਹੈ, ਉਸ ਟਾਈਮ ਗੱਡੀ ਦੇ ਵਿੱਚ ਬੈਠਣ ਦੇ ਟਾਈਮ 'ਤੇ ਸਾਈਡ ਮੀਰਰ ਚੈੱਕ ਕਰੋ। ਸਾਈਡ ਮੀਰਰ ਚੈੱਕ ਹੋ ਗਿਆ ਤਾਂ ਤੁਹਾਡੀ ਹੈਂਡ ਬ੍ਰੇਕ ਦੇ ਉੱਪਰ ਆਟੋਮੈਟਿਕ ਹੱਥ ਰੱਖੋ ਵੀ ਸਾਡੀ ਹੈਂਡ ਬ੍ਰੇਕ ਲੱਗੀ ਹੋਈ ਤਾਂ ਨਹੀਂ। ਅੱਧੀ ਲੱਗੀ ਹੋਊਗੀ ਫਿਰ ਵੀ ਤੁਹਾਨੂੰ ਪ੍ਰੋਬਲਮ ਆਏਗੀ, ਜੇ ਪੂਰੀ ਲੱਗੀ ਹੈ ਤਾਂ ਫਿਰ ਤੁਹਾਨੂੰ ਵੈਸੇ ਹੀ ਪਤਾ ਲੱਗ ਜਾਣਾ ਵੀ ਹੁਣ ਗੱਡੀ ਅੱਗੇ ਪਿੱਛੇ ਨਹੀਂ ਹੋ ਰਹੀ। ਇਸੇ ਤਰ੍ਹਾਂ ਜੋ ਵੀ ਸਾਡੇ ਕੋਲ ਬੱਚੇ ਆਉਂਦੇ ਆ, ਉਹਨਾਂ ਬੱਚਿਆਂ ਨੂੰ ਅਸੀਂ ਪੂਰੀ ਪ੍ਰੋਪਰ ਟ੍ਰੇਨਿੰਗ ਵੀ ਦੇ ਰਹੇ ਸੀ। ਸਾਡੇ ਹੀ ਬੱਚੇ ਆ ਉਹ, ਅੱਜ ਉਹ ਜਾਊਗੇ ਤਾਂ ਬਾਹਰ ਵਿਦੇਸ਼ਾਂ ਵਿੱਚ ਜਾਣਗੇ, ਉਹਨਾਂ ਨੂੰ ਕੋਈ ਇੱਦਾਂ ਦੀ ਪ੍ਰੋਬਲਮ ਨਹੀਂ ਆਉਣੀ ਚਾਹੀਦੀ ਵੀ ਮੈਂ ਇਹਦਾ ਸਿਰਫ driving ਹੀ ਕਰਨੀ ਜਾਣਦਾ, ਪਰ ਮੈਨੂੰ ਇਹਦੇ ਵਿੱਚ ਇਹ ਨਹੀਂ ਪਤਾ ਵੀ ਬੈਟਰੀ ਦਾ ਪਾਣੀ ਕਿੱਥੋਂ ਚੇਂਜ ਹੋਣਾ, ਏਅਰ ਫਿਲਟਰ ਕਿੱਦਾਂ ਸਾਫ਼ ਕਰਨਾ। ਏਅਰ ਫਿਲਟਰ ਤੁਸੀਂ ਵੈਸੇ ਜੇ ਮੇਰੇ ਹਿਸਾਬ ਨਾਲ, ਸਾਡੇ ਆਈਡੀਆ ਦੇ ਹਿਸਾਬ ਨਾਲ 10,000 ਕਿਲੋਮੀਟਰ ਦੇ ਉੱਪਰ ਏਅਰ ਫਿਲਟਰ ਨੂੰ ਤੁਸੀਂ ਘਰ ਬੈਠ ਕੇ ਵੀ ਤਿੰਨੇ ਹੀ ਕਲਿੱਪ ਖੋਲ੍ਹੋ, ਉਹ 'ਚ ਹਵਾ ਮਾਰੋ, ਤੁਹਾਡੀ ਜਿਹੜੀ ਵਿੱਚ ਮਿੱਟੀ ਜੰਮੀ ਹੋਈ ਹੈ ਜਾਂ ਕੋਈ ਹੋਰ ਵੀ ਜੰਮਿਆ ਹੋਇਆ, ਉਹ ਬਿਲਕੁਲ ਕਲੀਨ ਹੋ ਜਾਊਗਾ ਅਤੇ ਤੁਹਾਡੀ ਗੱਡੀ ਦਾ ਜਿਹੜਾ ਐਵਰੇਜ ਵੀ ਅਤੇ ਸਾਰੀ ਗੱਡੀ ਦੀ ਪ੍ਰੋਪਰ ਤੁਹਾਨੂੰ ਉਹਦੀ ਸਰਵਿਸ ਮਿਲੇਗੀ। ਬਾਕੀ ਟਾਈਮ ਸਿਰ ਸਰਵਿਸ ਕਰਾਓਗੇ ਤਾਂ ਗੱਡੀ ਦੀ ਐਵਰੇਜ ਮਿਲ ਜਾਏਗੀ।
ਹੂੰ
ਬਾਕੀ ਸਾਡੇ ਵੱਲੋਂ ਸਾਰਾ ਜੋ ਵੀ ਵਰਕਸ਼ਾਪ ਦਾ ਕੰਮ ਹੈਗਾ, ਚਾਹੇ ਟਿੱਪਰ ਹੈ ਉਹ, ਚਾਹੇ ਟਰਾਲਾ ਆ, ਚਾਹੇ JCB machine ਹੈ, ਚਾਹੇ ਉਹ ਕਾਰ ਹੈ, ਉਹਦੀ ਜੋ ਵੀ ਪ੍ਰੋਪਰ ਹੈਗੀ ਆ ਉਹ ਟ੍ਰੇਨਿੰਗ ਆਪਾਂ ਬੱਚੇ ਨੂੰ ਅੱਜ ਸਹੀ ਢੰਗ ਨਾਲ ਦੇਵਾਂਗੇ ਤਾਂ ਬੱਚੇ ਗਾਹਾਂ ਧੋਖਾ ਨਹੀਂ ਖਾਣਗੇ। ਉਹ ਬੱਚੇ ਵੀ ਨਹੀਂ ਚਾਹੀਦੇ ਜਿਹੜੇ driving ਸਿੱਖਦੇ ਚਾਬੀ ਲੈ ਕੇ ਸਟਾਰਟ ਕਰਕੇ ਚਲੇ ਗਏ, ਬਾਅਦ 'ਚ ਉਹਨਾਂ ਨੂੰ ਬਾਹਰ ਇਹ ਪਤਾ ਨਹੀਂ ਵੀ ਗੱਡੀ ਦੇ ਵਿੱਚ ਕਿਆ ਹੋ ਰਿਹਾ ਕਿਆ ਨਹੀਂ ਹੋ ਰਿਹਾ। ਉਹਦੇ ਬਾਰੇ ਪੂਰੀ ਅਸੀਂ Punjab driving school Garhshankar road Nawanshahr ਪੂਰਾ ਪ੍ਰੋਪਰ ਤਨ ਮਨ ਧਨ ਦੇ ਨਾਲ ਬੱਚਿਆਂ ਦੇ ਨਾਲ ਪੂਰਾ ਅਸੀਂ ਜੁੜ ਕੇ driving ਦਾ ਇਹ ਸਾਰਾ ਸਿਲਸਿਲਾ ਚਲਾਇਆ ਹੋਇਆ ਆ। ਆਉਣ ਵਾਲੇ ਟਾਈਮ ਦੇ ਵਿੱਚ ਵੀ ਹੋ ਸਕਦਾ ਇਹ ਸਾਰੀ ਟੋਟਲੀ ਮਸ਼ੀਨਰੀ ਸਾਡੇ ਕੋਲ ਹੈ। ਇਸ ਟਾਈਮ ਲੈਫਟ ਸਾਈਡ ਦਾ ਵੀ ਇਹ ਕਿਸੇ ਨੇ ਘੋੜਾ ਚਲਾਉਣਾ ਹੈ, ਸਾਡੇ ਇੰਡੀਆ ਦੇ ਵਿੱਚ ਕਿਸੇ ਦੇਸ਼ ਵਿੱਚ ਵਿਦੇਸ਼ ਵਿੱਚ ਚੱਲ ਜਾਓ, ਲੈਫਟ ਸਾਈਡ ਦੀ driving ਕਿਸੇ ਕੋਲ ਵੀ ਨਹੀਂ ਹੈਗੀ।
ਹੂੰ
ਸਾਡੇ ਕੋਲ ਬਿਲਕੁਲ ਪ੍ਰੋਪਰ ਲੈਫਟ ਸਾਈਡ driving ਕਰਨ ਵਾਲਾ ਬੱਚਾ ਹੈ, ਚਾਹੇ ਸਿਆਣਾ ਆ, ਜਿਹਨੇ ਕਿਸੇ ਇੰਗਲੈਂਡ ਦੁਬਈ ਦੇ ਵਿੱਚ ਵੀ ਹੈਗੇ ਆ, ਲੈਫਟ driving ਵਾਲਾ ਵੀ ਸਾਡੇ ਕੋਲ ਸਿਸਟਮ ਬਿਲਕੁਲ ਸਹੀ ਆ। ਇਸ ਕਰਕੇ ਤੁਹਾਨੂੰ ਗੱਡੀ ਦੇ ਵਿੱਚ ਚਲਾਉਣ ਦੇ ਵਿੱਚ ਕਿਸੇ ਕਿਸਮ ਦੀ ਕਮੀ ਨਹੀਂ ਆਊਗੀ। ਅਤੇ ਆਉਣ ਵਾਲਾ ਟਾਈਮ ਜਿਹੜਾ ਆ, ਗੜ੍ਹਸ਼ੰਕਰ ਰੋਡ 'ਤੇ ਪੰਜਾਬ ਪੋਲਿਊਸ਼ਨ ਚੈੱਕ ਸੈਂਟਰ 'ਤੇ ਆ ਕੇ ਸਾਡੇ ਨਾਲ ਕਨੈਕਟ ਕਰੋ। ਧੰਨਵਾਦ।
ਇੱਕ ਵੀ ਹੋਰ ਗੱਲ ਆ ਪੁੱਛਣੀ ਆ, ਸਿਖਾਉਣ ਵਾਲੇ ਦੀ ਬਾਂਹ ਤੇ ਪਾਨਾ ਪੂਨਾ ਤਾਂ ਨਹੀਂ ਮਾਰਦੇ ਗੁੱਟ ਗੁੱਟ ਤੇ?
ਅੱਗੇ ਹੁੰਦੇ ਸੀ ਨਾ ਵੀ ਪੁਰਾਣੇ ਡਰਾਈਵਰ ਸਿਖਾਉਂਦੇ ਹੁੰਦੇ, ਮਾਰਦੇ ਹੁੰਦੇ ਸੀ, ਲੈ ਵੀ ਜਿੰਨਾ ਚਿਰ ਤੂੰ ਖਾਂਦਾ ਨਹੀਂ ਓਨਾ ਚਿਰ ਸਿੱਖਦਾ ਨਹੀਂ।
ਨਹੀਂ ਜੀ, ਬਿਲਕੁਲ। ਅੱਜ ਕੱਲ੍ਹ ਗੱਲ ਇਹ ਆ, ਜਦ ਅਸੀਂ driving ਸਿੱਖੀ ਆ, ਉਸ ਟਾਈਮ ਅਸੀਂ ਜਿਹੜੇ ਸਾਡੇ ਕੋਲ ਮੁਸਲਮਾਨ ਲੋਕ ਸੀਗੇ, ਅਸੀਂ ਉਹਨਾਂ ਨੂੰ ਬੀੜੀਆਂ ਵੀ ਪਿਲਾਈਆਂ, ਉਹਨਾਂ ਨੇ ਸਾਡੇ ਗਰਮ ਗਰਮ ਤਾਰਾਂ ਵੀ ਲਾਈਆਂ।
ਹਾਂ, ਅੱਛਾ
ਪਰ ਅੱਜ ਕੱਲ੍ਹ ਦੀ ਜਿਹੜੀ ਨਵੀਂ ਜਨਰੇਸ਼ਨ ਹੈ, ਉਹ ਤਾਂ ਆਨਲਾਈਨ ਮੋਬਾਈਲ ਤੇ ਸਿਰ ਤੇ ਬੈਠੀ ਆ।
ਅੱਛਾ, ਹਾਂ,
ਉਹਨੂੰ ਜਿੱਦਾਂ ਤੁਸੀਂ ਦਬਕਾ ਵੀ ਮਾਰੋਗੇ ਨਾ, ਉਹ ਦੂਏ ਦਿਨ ਕਹੇਗਾ ਭਾਈ ਅਸੀਂ ਨਹੀਂ ਸਿੱਖਣੀ। ਪਰ ਅੱਜ ਤੱਕ ਸਾਡੇ ਕੋਲ ਇਹੋ ਜਿਹਾ ਕੋਈ ਬੱਚਿਆਂ ਦਾ ਸਿਸਟਮ ਨਹੀਂ ਆਇਆ। ਬੱਚੇ ਖੁਸ਼ ਹੋ ਕੇ ਜੇ ਸਿੱਖ ਕੇ ਗਏ ਆ ਔਰ ਜਾ ਕੇ ਕੈਨੇਡਾ ਅਮਰੀਕਾ ਦੇ ਵਿੱਚ ਸਾਨੂੰ ਗਿਫਟ ਵੀ ਭੇਜਦੇ ਆ ਤੇ ਧੰਨਵਾਦ ਵੀ ਕਰਦੇ ਆ, ਤੇ ਉਹ ਸਾਰਾ ਸਿਸਟਮ ਸਾਡਾ ਅੱਜ ਤੱਕ ਸਾਨੂੰ ਉਹ ਬੱਚੇ ਯਾਦ ਕਰਦੇ ਆ।
ਜੀ, ਬਣਦਾ ਬਿਲਕੁਲ।
ਮੇਰੇ
ਧੰਨਵਾਦ ਬਾਈ ਜੀ, ਤੁਸੀਂ ਸਮਾਂ ਦਿੱਤਾ, ਮਿਹਰਬਾਨੀ, ਸ਼ੁਕਰੀਆ। ਦਰਸ਼ਕੋ ਸੰਪਰਕ ਕਰ ਲਿਓ ਤੁਸੀਂ Punjab driving school Nawanshahr, Garhshankar road ਆ ਬਾਈ ਜੀ, ਹੈ ਨਾ?
ਹਾਂਜੀ।
ਗੜ੍ਹਸ਼ੰਕਰ ਰੋਡ ਤੇ। ਧੰਨਵਾਦ, ਮਿਹਰਬਾਨੀ।